650 ਕਰੋੜ ਰੁਪਏ ਦੀ ਨਕਦੀ ਜ਼ਬਤ ਕੀਤੀ ਹੈ ਤੇ ਵੱਡੀ ਕੈਸ਼ ਰਿਕਵਰੀ ਕੀਤੀ ਗਈ ਹੈ। 1 ਮਾਰਚ ਤੋਂ ਹਰ ਰੋਜ਼ 100 ਕਰੋੜ ਰੁਪਏ ਦੀ ਜ਼ਬਤ ਕੀਤੇ ਜਾ ਰਹੇ ਨੇ Election Commission ਦੇ ਵੱਲੋਂ। ਇਸ ਦੇ ਵਿਚਾਲੇ ਹੀ 489 ਕਰੋੜ ਰੁਪਏ ਤੋਂ ਵੱਧ ਦੀ ਸ਼ਰਾਬ ਵੀ Election Commission ਦੇ ਵੱਲੋਂ ਬਰਾਮਦ ਕੀਤੀ ਗਈ ਨੇ। ਦੱਸ ਕਿ 45% ਜ਼ਬਤੀਆਂ ਨਸ਼ੇ ਅਤੇ ਨਸ਼ੀਲੇ ਪਦਾਰਥਾਂ ਨਾਲ ਜੁੜੀ ਹੋਈ ਹੈ। ਇਸ ਵਿਚਾਲੇ 2068 ਕਰੋੜ ਤੋਂ ਵੱਧ ਨਸ਼ੀਲਾ ਪਦਾਰਥ ਵੀ Election Commission ਦੇ ਵੱਲੋਂ ਬਰਾਮਦ ਕੀਤਾ ਗਿਆ ਹੈ। 75 ਸਾਲ ਦੇ ਇਤਿਹਾਸ 'ਚ ਸਭ ਤੋਂ ਵੱਡੀ ਰਿਕਵਰੀ ਹੈ ਆ Election Commission ਦਾ ਕਹਿਣਾ ਹੈ। Election Commission ਨੇ ਕਿਹਾ ਕਿ ਹੁਣ ਤੱਕ ਪੰਜਾਬ ਤੋਂ 311 ਕਰੋੜ ਰੁਪਏ ਬਰਾਮਦ ਕੀਤੇ ਜਾ ਚੁੱਕੇ ਨੇ ਤੇ ਚੰਡੀਗੜ੍ਹ ਤੋਂ 4 ਕਰੋੜ ਰੁਪਏ ਤੋਂ ਵੱਧ ਦੀ ਨਕਦੀ ਬਰਾਮਦ ਕੀਤੀ ਜਾ ਚੁੱਕੀ ਹੈ। ਤੇ lok sabha ਚੋਣਾਂ ਦੇ ਵਿਚਾਲੇ ਚੋਣ ਕਮਿਸ਼ਨ ਦੇ ਵੱਲੋਂ ਵੱਡੀ ਕਾਰਵਾਈ ਲਗਾਤਾਰ ਜਾਰੀ ਹੈ, ਛਾਪੇਮਾਰੀ ਲਗਾਤਾਰ ਕੀਤੀ ਜਾ ਰਹੀ ਹੈ ਤੇ ਹੁਣ ਤੱਕ 4650 ਕਰੋੜ ਰੁਪਏ ਦੀ ਨਕਦੀ ਜੋ ਹੈ ਕੈਸ਼ Election Commission ਦੇ ਵੱਲੋਂ ਜ਼ਬਤ ਕੀਤਾ ਜਾ ਚੁੱਕਿਆ ਹੈ। ਇਸ ਦੇ ਵਿਚਾਲੇ Election Commission ਦੇ ਵੱਲੋਂ ਆ ਵੀ ਬਿਆਨ ਦਿੱਤਾ ਗਿਆ ਹੈ ਕਿ 75 ਸਾਲ ਦੇ ਇਤਿਹਾਸ ਸਭ ਤੋਂ ਵੱਡੀ ਆ ਰਿਕਵਰੀ। ਖੰਨਾ ਦੇ ਪਾਇਲ 'ਚ ਬੀਜੇਪੀ ਦੀ ਮੀਟਿੰਗ 'ਚ ਝੜਪ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ News18 ਤੇ ਬੀਜੇਪੀ ਆਗੂ ਹਰਜੀਤ ਗਰੇਵਾਲ ਦਾ ਬਿਆਨ ਸਾਹਮਣੇ ਆਇਆ ਹੈ। ਇਸ ਵਿਚਾਲੇ ਹਰਜੀਤ ਗਰੇਵਾਲ ਨੇ ਕਿਹਾ ਕਿ ਮੀਟਿੰਗ ਖਤਮ ਹੋਣ ਤੋਂ ਬਾਅਦ ਹੰਗਾਮਾ ਹੋਇਆ ਸੀਗਾ, ਸਾਡੇ ਹੀ ਇੱਕ ਵਰਕਰ ਨੇ ਹੰਗਾਮਾ ਕੀਤਾ ਹੈ, ਭਾਸ਼ਣ ਨਾ ਕਰਵਾਉਣ ਤੇ ਵਰਕਰ ਨੇ ਕੁੱਟਮਾਰ ਵੀ ਕੀਤੀ। ਇਸ ਦੇ ਵਿਚਾਲੇ ਮੰਚ ਸੰਚਾਲਕ ਨਾਲ ਵਰਕਰ ਨੇ ਕੁੱਟਮਾਰ ਕੀਤੀ ਤੇ ਹਰਜੀਤ ਗਰੇਵਾਲ ਨੇ ਕਿਹਾ ਕਿ ਪੂਰੇ ਮਾਮਲੇ ਦੀ ਬੀਜੇਪੀ ਜ਼ਿਲ੍ਹਾ ਕਮੇਟੀ ਜਾਂਚ ਕਰ ਰਹੀ ਹੈ। ਕੱਲ ਭਾਜਪਾ ਦੇ ਬੂਥ ਸੰਮੇਲਨ 'ਚ ਕੁਰਸੀਆਂ ਤੇ ਲੱਤਾਂ ਚੱਲੀਆਂ ਸਨ, ਇੱਕ ਦੂਜੇ ਦੇ ਮਾਈਕ ਮਾਰੇ ਗਏ ਸੀਗੇ, ਹੱਥੋਂ ਪਾਈ ਤੱਕ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ ਤੇ ਹੰਗਾਮੇ ਦੌਰਾਨ ਹਰਜੀਤ ਗਰੇਵਾਲ ਖੁਦ ਮੰਚ ਤੇ ਮੌਜੂਦ ਸਨ।
ਕੁਰਸੀ ਦੀ ਲੜਾਈ ਤਾਂ ਚੱਲ ਹੀ ਰਹੀ ਹੈ ਕਿ 2024 ਦਾ ਚੈਂਪੀਅਨ ਕੌਣ ਹੋਏਗਾ। ਤੁਹਾਡੀ ਮੀਟਿੰਗ 'ਚ ਕੁਰਸੀਆਂ ਦੀ ਲੜਾਈ ਚੱਲ ਪਈ, ਇੱਕ ਦੂਜੇ ਤੇ ਕੁਰਸੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਕਿਉਂ ਕੁਰਸੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ? ਵਜ੍ਹਾ ਕੀ ਹੋਈ ਕਿ ਇੱਕ ਦੂਜੇ ਨੂੰ ਕੁਰਸੀਆਂ ਮਾਰਨ ਲੱਗ ਪਏ, ਕੁੱਟਣ ਲੱਗ ਪਏ ਭਾਜਪਾ ਦੇ ਵਰਕਰ ਆਪਸ ਦੇ ਵਿੱਚ?
ਨਹੀਂ, ਉਹ ਮੇਰੀ ਮੀਟਿੰਗ 'ਚ ਨਹੀਂ ਹੋਇਆ। ਪਹਿਲੀ ਗੱਲ ਤਾਂ ਇਹ ਹੈ, ਇਹ ਕਰੈਕਸ਼ਨ ਕਰ ਲਓ। ਉਹ ਮੀਟਿੰਗ ਖਤਮ ਹੋ ਗਈ ਸੀ।
ਠੀਕ ਹੈ।
ਤੇ ਮੈਂ ਬੋਲ ਰਿਹਾ ਸੀ, ਮੇਰਾ ਸਨਮਾਨ ਵੀ ਕਰਤਾ ਸੀ, ਮੈਂ ਸਟੇਜ ਤੋਂ ਨੀਚੇ ਉਤਰ ਗਿਆ।
ਠੀਕ ਹੈ।
ਉਸ ਤੋਂ ਬਾਅਦ ਜਿਹੜੇ ਮੀਡੀਆ ਵਾਲੇ ਨੇ ਉਹ ਕਹਿਣ ਲੱਗੇ ਜੀ ਬਾਈਟ ਲੈਣੀ ਹੈ, ਤੇ ਅਸੀਂ ਕਿਹਾ ਜੀ ਇੱਥੇ ਸ਼ੋਰ ਸ਼ਰਾਬਾ, ਕਾਰਜਕਰਤਾ ਆ ਜਾ ਰਹੇ ਆ ਤੇ ਬਾਹਰ ਲਾਂਚ ਕਰ ਲੈਂਦੇ ਆ। ਜਦੋਂ ਅਸੀਂ ਗੇਟ ਤੇ ਪਹੁੰਚੇ ਤਾਂ ਜ਼ਿਲ੍ਹਾ ਪ੍ਰਧਾਨ ਨੂੰ ਪਿੱਛੋਂ ਕਿਸੇ ਨੇ ਕਿਹਾ ਕਿ ਵੀ ਉਹ ਸਟੇਜ ਤੇ ਕੋਈ ਝਗੜਾ ਕਰ ਰਿਹਾ। ਉਹ ਇੱਕ ਕਾਰਜਕਰਤਾ ਸੀ ਤੇ ਮੈਂ ਤਾਂ ਜਾਣਦਾ ਨਹੀਂ ਕੌਣ ਆ।
ਉਹ ਕਿਤੇ ਉਹਨੂੰ ਮੰਚ ਸੰਚਾਲਨ ਜੋ ਕਰ ਰਿਹਾ ਸੀ, ਉਹਨੂੰ ਕਹਿ ਰਿਹਾ ਸੀ ਵੀ ਮੇਰਾ ਭਾਸ਼ਣ ਕਰਾ, ਤੂੰ ਕਿਉਂ ਨਹੀਂ ਕਰਾਇਆ, ਇਹ ਚਲੇ ਗਏ ਸਾਰੇ। ਉਹ ਕਹਿਣ ਲੱਗਿਆ ਵੀ ਤੁਸੀਂ ਕਿਸੇ ਵੀ ਉਹਦੇ ਚਾਹੁੰਦੇ ਨਹੀਂ ਕੈਟਾਗਰੀ 'ਚ, ਕਿੱਦਾਂ ਕਰਵਾਵਾਂ ਤੇ ਵਿਵਸਥਾ ਇਹ। ਉਹਨੇ ਉਹਦੇ ਨਾਲ ਝਗੜਾ ਕੀਤਾ ਜ਼ਰੂਰ, ਤੇ ਉਹਨੇ ਵੀ ਅੱਗੇ ਕੀਤਾ। ਇਹ ਦੋ ਕਾਰਜਕਰਤਾ ਦਾ ਝਗੜਾ ਮੀਟਿੰਗ ਖਤਮ ਹੋਣ ਤੋਂ ਬਾਅਦ ਦਾ। ਔਰ ਇਹ ਵੀ ਮੰਦਭਾਗੀ ਗੱਲ ਆ, ਭਾਜਪਾ 'ਚ ਕਦੇ ਇਦਾਂ ਹੁੰਦਾ ਨਹੀਂ। ਇਹ ਵੀ ਹੁਣ ਕੁਝ ਨਵੇਂ ਲੋਕ ਆ ਰਹੇ ਆ ਤੇ ਹੌਲੀ ਹੌਲੀ ਸੰਸਕਾਰ ਬਣਦੇ ਆ ਪਾਰਟੀ ਦੇ।
ਲੇਕਿਨ ਅਜਿਹਾ ਕੀ ਹੋਇਆ ਕਿ ਕੁਰਸੀਆਂ, ਕਿਉਂਕਿ ਜੇ ਤੁਹਾਨੂੰ ਕੋਈ ਸਟੇਜ ਤੇ ਗੱਲ ਨਹੀਂ ਕਰਨ ਦੇਗਾ, ਤੁਸੀਂ ਸਾਈਡ ਤੇ ਬਹਿ ਜਾਓਗੇ, ਜਾਂ ਕਿਸੇ ਨੂੰ ਕੋਈ ਨਹੀਂ ਦਿੰਦਾ ਉਹ ਸਾਈਡ ਤੇ ਬਹਿ ਜਾਏਗਾ, ਇੱਕ ਦੂਜੇ ਤੇ ਕੁਰਸੀਆਂ ਥੋੜੀ ਮਾਰਨ ਲੱਗ ਪੈਣਗੇ। ਕੁਰਸੀਆਂ ਵਾਲਾ ਕੰਮ ਕਿਵੇਂ ਸ਼ੁਰੂ ਹੋਇਆ?
ਨਹੀਂ, ਉਹ ਜਿਹੜਾ ਨਵਾਂ ਆਇਆ ਹੋਇਆ ਵਿਅਕਤੀ ਹੈ, ਉਹ ਕਹਿ ਰਿਹਾ ਸੀ ਕਿ ਮੈਨੂੰ ਮੇਰਾ ਭਾਸ਼ਣ ਕਰਾਓ ਤੇ ਤੂੰ ਕਿਉਂ ਨਹੀਂ ਕਰਾਇਆ ਜਦੋਂ ਮੈਂ ਤੈਨੂੰ ਦੋ ਤਿੰਨ ਵਾਰ ਪਹਿਲਾਂ ਵੀ ਕਿਹਾ ਉਹਨੇ। ਉਹ ਕਹਿਣ ਲੱਗਾ ਜੀ ਤੁਸੀਂ ਕਿਸੇ ਕੈਟਾਗਰੀ 'ਚ ਨਹੀਂ ਸੀ ਆਉਂਦੇ, ਮੈਂ ਕਿੱਦਾਂ ਕਰਵਾਉਂਦਾ, ਮੈਂ ਜ਼ਿਲ੍ਹਾ ਪ੍ਰਧਾਨ ਨੂੰ ਵੀ ਪੁੱਛਣਾ ਸੀ। ਤੇ ਉਨੀ ਦੇਰ ਜ਼ਿਲ੍ਹਾ ਪ੍ਰਧਾਨ ਵੀ ਪਹੁੰਚ ਗਿਆ। ਉਸ ਤੋਂ ਪਹਿਲਾਂ ਪਹਿਲਾਂ ਉਹਨੇ ਉਹਦੇ ਮਾਰਾਮਾਰੀ ਕਰਤੀ ਸੀ ਤੇ ਫਿਰ ਉਹਨੇ ਵੀ ਮਾਰਿਆ ਨੈਚੁਰਲੀ। ਆਹ ਹੋਈ ਇਹ ਗੱਲ ਉਹਨਾਂ ਦੀ, ਕੋਈ ਐਸੀ ਗੱਲ ਨਹੀਂ ਹੈ, ਪਰ ਇਹ ਮੰਦਭਾਗੀ ਗੱਲ ਆ। ਬੀਜੇਪੀ ਦੇ ਇਦਾਂ ਨਹੀਂ ਹੁੰਦਾ ਹੁੰਦਾ ਵਰਕਰਾਂ ਦਾ। ਇਹ ਪਹਿਲੀ ਵਾਰ ਹੀ ਹੋਇਆ। ਮੈਂ ਤਾਂ
ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਵੱਲੋਂ ਕੁਰਸੀਆਂ ਚਲਾਈਆਂ ਗਈਆਂ?
ਕਾਰਵਾਈ ਤਾਂ ਬਾਅਦ ਦੀ ਗੱਲ ਆ, ਉਹ ਲੋਕਲ ਲੈਵਲ ਤੇ ਰਿਪੋਰਟ ਕਰਨਗੇ ਤੇ ਜ਼ਿਲ੍ਹਾ ਪ੍ਰਧਾਨ ਲਿਖੇਗਾ ਤੇ ਫਿਰ ਪ੍ਰਦੇਸ਼ 'ਚ ਉੱਤੇ ਵਿਚਾਰ ਹੋ ਕੇ ਅਨੁਸ਼ਾਸਨੀ ਕਮੇਟੀ ਹੈਗੀ ਆ, ਉਹ ਕਾਰਵਾਈ ਕਰਨ ਦੇ ਪ੍ਰਦੇਸ਼ ਕਮੇਟੀ ਦੇ ਕਾਬਲ ਵੀ ਹੈ, ਕੋਈ ਐਸੀ ਜ਼ਿੰਮੇਵਾਰੀ ਹੈ ਜਾਂ ਨਹੀਂ ਹੈ, ਉਹ ਵੀ ਦੇਖਣਾ ਪਊਗਾ।
ਦੂਸਰਾ ਵੀ ਜਿਹੜੀਆਂ ਕੁਰਸੀਆਂ ਚੱਲ ਰਹੀਆਂ ਸੀ, ਇੱਕ ਧੜਾ ਇਹ ਕਹਿ ਰਿਹਾ ਕਿ ਅਸੀਂ ਦਲਿਤ ਭਾਈਚਾਰਾ ਵਾਂ ਔਰ ਭਾਜਪਾ ਦਲਿਤ ਭਾਈਚਾਰੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜੇ ਜਿਹੜਾ ਦੂਜਾ ਧੜਾ ਜਿਹੜਾ ਕੁਰਸੀਆਂ ਮਾਰ ਰਿਹਾ ਸੀ।
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਉਹ ਪਤਾ ਨਹੀਂ ਕਹਿ ਕੀ ਰਿਹਾ, ਕਹਿ ਕੀ ਨਹੀਂ ਰਿਹਾ, ਉਹ ਤਾਂ ਤੁਸੀਂ ਉਹਨਾਂ ਤੋਂ ਪੁੱਛੋ। ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ, ਮੈਂ ਜਾਣਦਾ ਹੀ ਨਹੀਂ ਜਦੋਂ। ਮੈਂ ਤਾਂ ਤਦ ਹੀ ਕਹੂੰਗਾ ਨਾ ਕਿਸੇ ਨੂੰ, ਉਹਨਾਂ ਨੂੰ ਵੀ ਇਲਜ਼ਾਮ ਲਗਾਵਾਂ, ਦੂਸਰੇ ਨੂੰ ਲਗਾਵਾਂ, ਉਹ ਮੇਰਾ ਕੰਮ ਨਹੀਂ ਹੈ। ਪਰ ਮੈਂ ਸਮਝਦਾ ਇਹ ਮੰਦਭਾਗੀ ਗੱਲ ਹੈ, ਇਹ ਨਹੀਂ ਹੋਣਾ।
ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ। ਧਾਲੀਵਾਲ ਨੇ ਕਿਹਾ ਕਿ 2019 'ਚ ਅਸੀਂ ਪਾਰਟੀ ਬਚਾਉਣ ਦੇ ਲਈ ਲੜੇ ਸੀਗੇ, ਪਰ ਧਾਲੀਵਾਲ ਨੇ ਕਿਹਾ ਕਿ ਹੁਣ ਅਸੀਂ 13-0 ਦੇ ਲਈ ਲੜਾਈ ਲੜ ਰਹੇ ਹਾਂ। ਆਪ ਨੂੰ ਲੈ ਕੇ ਲੋਕਾਂ ਦਾ ਰਿਸਪਾਂਸ ਚੰਗਾ ਹੈ। ਮਾਨ ਸਰਕਾਰ ਦੇ ਕੰਮਾਂ ਤੋਂ ਲੋਕ ਬੇਹੱਦ ਹੀ ਖੁਸ਼ ਨੇ।
ਸਭ ਤੋਂ ਪਹਿਲਾਂ ਤੁਹਾਡੀ ਪਾਰਟੀ ਨੇ ਉਮੀਦਵਾਰ ਐਲਾਨੇ ਔਰ ਹੁਣ ਹੌਲੀ-ਹੌਲੀ ਬਾਕੀ ਪਾਰਟੀਆਂ ਦੇ ਵੀ ਉਮੀਦਵਾਰ ਆਉਣੇ ਸ਼ੁਰੂ ਹੋ ਚੁੱਕੇ ਆ, ਪਰ ਅੰਮ੍ਰਿਤਸਰ ਦੀ ਮੈਂ ਗੱਲ ਕਰਾਂ ਤਾਂ ਚਾਰੇ ਜਿਹੜੀਆਂ ਮੁੱਖ ਪਾਰਟੀਆਂ ਨੇ ਉਹਨਾਂ ਦੇ ਉਮੀਦਵਾਰ ਐਲਾਨੇ ਜਾ ਚੁੱਕੇ ਨੇ। ਤਾਂ ਹੁਣ ਕਿੰਨੀ ਕੁ ਵੱਡੀ ਚੁਣੌਤੀ ਹੈ ਜਾਂ ਜਿਹੜੇ ਸਾਹਮਣੇ ਮੈਦਾਨ ਦੇ ਵਿੱਚ ਪਲੇਅਰ ਨੇ ਉਹ ਕਿੰਨੇ ਕੁ ਧਾਕੜ ਲੱਗਦੇ ਤੁਹਾਨੂੰ?
ਦੇਖੋ, ਜਦੋਂ ਇਲੈਕਸ਼ਨ ਲੜਦੇ ਆਪਾਂ ਚੁਣੌਤੀ ਤੇ ਹੁੰਦੀ ਹੈ, ਪਰ ਅਸੀਂ ਮਤਲਬ ਇੱਕ ਮਹੀਨੇ ਤੋਂ, ਕਿਉਂਕਿ ਮੇਰੀ ਅਨਾਉਂਸਮੈਂਟ 16 ਮਾਰਚ ਨੂੰ ਹੋ ਗਈ ਸੀ, ਅਸੀਂ 17 ਮਾਰਚ ਨੂੰ ਅਸੀਂ ਨਾਲੇ ਤੋਂ ਆਪਣੀ ਇਲੈਕਸ਼ਨ ਮੁਹਿੰਮ ਸ਼ੁਰੂ ਕਰਤੀ ਸੀਗੀ। ਹੁਣ ਤੱਕ ਆਪਾਂ ਬਹੁਤ ਸਾਰੀਆਂ ਮੀਟਿੰਗਾਂ ਕਰ ਲਈਆਂ, ਬਹੁਤ ਸਾਰੇ ਲਗਭਗ ਸਭ ਹਲਕਿਆਂ 'ਚ ਜਾਏ ਔਰ ਲੋਕਾਂ ਦਾ ਰਿਸਪੌਂਸ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਜਿਹੜੇ 2 ਸਾਲ ਕੰਮ ਕੀਤੇ ਆ, ਉਹ ਤੋਂ ਲੋਕ ਬਹੁਤ ਖੁਸ਼ ਨੇ, ਬਿਜਲੀ ਦੇ ਬਿੱਲ ਜ਼ੀਰੋ ਨੇ, ਬਹੁਤ ਖੁਸ਼ ਹੈ।
ਤੇ ਬਹੁਤ ਆਰਾਮ ਨਾਲ ਈਜੀ ਆਮ ਆਦਮੀ ਪਾਰਟੀ ਅੰਮ੍ਰਿਤਸਰ ਦੀ ਸੀਟ ਜਿੱਤ ਲਊ।
ਤੁਸੀਂ ਪਹਿਲਾਂ ਵੀ ਇੱਕ ਵਾਰ ਮੈਦਾਨ ਦੇ ਵਿੱਚ ਉਤਰ ਚੁੱਕੇ ਹੋ, ਹਾਲਾਂਕਿ ਉਸ ਵੇਲੇ ਪਾਰਟੀ ਦੀ ਸਰਕਾਰ ਨਹੀਂ ਸੀ ਪੰਜਾਬ ਦੇ ਵਿੱਚ। ਹੁਣ ਮੌਜੂਦਾ ਸਰਕਾਰ ਵੀ ਹੈ, ਸਰਕਾਰ ਦਾ ਤੁਸੀਂ ਅਹਿਮ ਹਿੱਸਾ ਵੀ ਹੋ, ਤਾਂ ਲੱਗਦਾ ਕਿ ਜਿਹੜੇ ਕੰਮਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਜਦੋਂ ਲੋਕਾਂ ਦੇ ਵਿੱਚ ਜਾ ਕੇ ਗੱਲਾਂ ਕਰਦੇ ਹੋ, ਤਾਂ ਕੀ ਰਿਸਪੌਂਸ ਕੀ ਲੱਗ ਰਿਹਾ ਲੋਕ?
ਨਹੀਂ, ਰਿਸਪੌਂਸ ਬਹੁਤ ਵਧੀਆ। ਜਿਹੜੀ ਉਹ ਇਲੈਕਸ਼ਨ ਸੀ 19 ਦੀ, ਇੱਕ ਤਾਂ ਸਰਕਾਰ ਨਹੀਂ ਸੀ, ਦੂਜਾ ਇਹ ਕਿ ਉਦੋਂ ਪਾਰਟੀ ਦੇ ਵਿੱਚ ਫੁੱਟ ਪੈ ਗਈ, ਖਹਿਰਾ ਸਾਹਿਬ ਨੇ ਵੱਖਰੀ ਪਾਰਟੀ ਬਣਾ ਲਈ ਉਦੋਂ, ਤੇ ਉਦੋਂ ਸਿਰਫ ਅਸੀਂ ਇਲੈਕਸ਼ਨ ਲੜੇ ਸੀ ਪਾਰਟੀ ਨੂੰ ਬਚਾਉਣ ਲਈ ਕਿ ਪਾਰਟੀ ਬਚਾਈ ਜਾਵੇ ਆਪਣੀ, ਔਰ ਪਾਰਟੀ ਬਚਾਉਣ 'ਚ ਅਸੀਂ ਕਾਮਯਾਬ ਹੋ ਗਏ। ਜੇ ਅਸੀਂ ਉਹ ਇਲੈਕਸ਼ਨ ਨਾਲ ਲੜਦੇ ਤਾਂ ਮੁੜ ਕੇ 16 ਸੀਟਾਂ ਨਹੀਂ ਹੋਣੀਆਂ ਮਾਝੇ 'ਚੋਂ। ਸੋ ਹੁਣ ਅਸੀਂ ਜਿੱਤਣ ਲਈ ਲੜ ਰਹੇ ਹਾਂ। ਹੁਣ ਸਾਡਾ ਟੀਚਾ ਸਾਡੇ ਮੁੱਖ ਮੰਤਰੀ ਦਾ ਕਿ 13-0 ਜਿਹੜੀ ਅਸਰ ਉਹ ਕਰਦੇ, 13-0 ਪੂਰੇ ਪੰਜਾਬ 'ਚ ਕਰਕੇ lok sabha ਦੇ ਵਿੱਚ ਜਿਹੜੇ ਸਾਡੇ ਨਾਲ ਧੱਕੇ ਹੋ ਰਹੇ ਆ ਪੰਜਾਬ ਨਾਲ, ਉਹਨਾਂ ਧੱਕਿਆਂ ਨੂੰ ਦੂਰ ਕਰਨਾ।
ਤੁਸੀਂ ਖਹਿਰਾ ਸਾਹਿਬ ਦਾ ਜ਼ਿਕਰ ਕੀਤਾ, ਕੱਲ ਜਿਹੜੀ ਲਿਸਟ ਆਈ ਹੈ ਕਾਂਗਰਸ ਦੀ, ਸੁਖਪਾਲ ਖਹਿਰਾ ਨੂੰ ਸੀਐਮ ਦਾ ਜਿਹੜਾ ਆਪਣਾ ਹਲਕਾ ਜਿੱਥੋਂ ਐਮਪੀ ਬਣਦੇ ਰਹੇ ਨੇ, ਉੱਥੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ। ਉਹਨੂੰ ਕਿੰਨੀ ਕੁ ਵੱਡੀ ਚੇਤਾਵਨੀ ਆਮ ਆਦਮੀ ਪਾਰਟੀ ਨੂੰ?
ਨਹੀਂ, ਕੋਈ ਚੇਤਾਵਨੀ ਨਹੀਂ, ਉਹਨੂੰ ਕਾਹਦੀ ਚੇਤਾਵਨੀ? ਪਿਛਲੇ ਉਹ ਬਠਿੰਡੇ ਤੋਂ ਹੀ ਹਲਕਾ ਸੰਗਰੂਰ ਹੈ, ਕੋਈ ਚੇਤਾਵਨੀ ਖਹਿਰਾ ਸਾਡੇ ਲਈ ਕੋਈ ਚੇਤਾਵਨੀ, ਕੋਈ ਏਦਾਂ ਦੀ ਗੱਲ। ਹਾਂ।
ਤੇ ਦੱਸ ਦੇ ਕਿ ਅੰਮ੍ਰਿਤਸਰ ਸੀਟ ਤੇ ਜੋ ਪਿਕਚਰ ਹੈ ਉਹ ਕਲੀਅਰ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਕੁਲਦੀਪ ਧਾਲੀਵਾਲ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਗੁਰਜੀਤ ਔਜਲਾ ਨੂੰ ਟਿਕਟ ਦਿੱਤੀ ਗਈ ਹੈ ਤੀਜੀ ਵਾਰ। ਮੌਜੂਦਾ ਐਮਪੀ ਨੇ ਅਨਿਲ ਜੋਸ਼ੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ। ਇਸ ਦੇ ਵਿਚਾਲੇ ਹੀ ਤਰਨਜੀਤ ਸਿੰਘ ਸੰਧੂ ਬੀਜੇਪੀ ਦੇ ਉਮੀਦਵਾਰ।
ਇਸ ਨਿਊਜ਼।